ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ?
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਡਾਕਟਰ ਭਦੌੜ ਸ਼ਹਿਰ ਆ ਜਾਂਦਾ ਹੈਗਾ।
Mobile number?
Mobile number 9501926872 ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਅਗਲੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਆਪਣੀ।
ਬਸ।
ਕਿਤੋਂ ਗੇਟੋਂ ਬਾਹਰ ਹੋ ਗਈ, ਅਗਲੇ ਦੀ ਹੈਗੀ, ਆਪਣੀ ਨਹੀਂ ਗੀ।
ਓਕੇ ਬਾਈ।
ਹਾਂ ਬਈ।
ਕਿਹੜਾ ਸੂਆ ਸੂਈ ਆ ਵੈੜ?
ਇਹ ਬਈ ਦੂਜਾ ਸੂਆ ਸੂਈ ਹੈਗੀ ਵੈੜ।
ਕਦੋਂ ਸੂਈ ਆ ਬਾਈ?
ਹਜੇ ਮਿੰਟ ਡਾਕਟਰ ਨੂੰ 7-8 ਹੀ ਹੋਏ ਹੈਗੇ।
ਠੀਕ ਆ।
ਹਾਂ, ਤੇਰੇ ਮੰਨ ਕੇ ਚੱਲ ਕੇ ਤੂੰ ਆਇਆ ਕੋ ਸਵਾ ਕੇ ਹਟਿਆਂਗੇ।
ਠੀਕ ਆ ਬਾਈ।
ਤੇ ਮੰਨ ਕੇ ਚੱਲ ਡਾਕਟਰ, ਬਾਕੀ ਵੱਛੀ ਦਾ ਲੇਵਾ ਲੂਵਾ ਦਿਖਾ ਦੇ ਕਿੰਨਾ ਚੰਗਾ ਹੈਗਾ।
ਕਮਾਲ ਆ ਬਾਈ, ਜੇਰ ਪੈਣੀ ਹੈ ਹਨਾ?
ਜੇਰੇ ਪੈਣੀ, ਬਾਕੀ ਡਾਕਟਰ 10 ਕੁ ਮਿੰਟ ਹੋਏ ਤਾਂ ਬੱਚਾ ਵੀ ਨਹੀਂ ਖੜਾ ਹੋਣ ਲੱਗਿਆ ਬਈ।
ਠੀਕ ਆ ਬਾਈ।
ਐਵੇਂ ਕੰਮ ਮਰੀ ਅੱਗੇ। ਕੋਈ ਆਪਾਂ ਦੁੱਧ ਨਹੀਂ ਕੱਢਿਆ, ਕੱਲੀਆਂ ਧਾਰਾਂ ਮਾਰ ਕੇ ਦੇਖਿਆ ਗਿਆ।
ਓਕੇ ਬਾਈ।
ਹਾਂ, ਐਵੇਂ ਕਿ ਉਹ 7-8 ਕਿਲੋ ਬੌਹਲੀ ਕੱਢ ਲਈ।
ਹੂੰ ਹੂੰ ਲੈ।
ਬਾਕੀ ਇਹ ਸੀਲ ਠੰਡੀ ਵੱਛੀ। ਐਨੀ ਕੁ ਹੈਗੀ ਲੈ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ
ਲੈ। ਕਹਿਣਾ ਕੁਛ ਨਹੀਂ। ਬਾਕੀ ਡਾਕਟਰ ਇਹਦਾ ਲੇਵਾ ਵੱਛੀ ਮੰਨ ਕੇ ਚੱਲ ਸੂਈ ਹੈਗੀ, ਮੰਨ ਕੇ ਚੱਲ ਹੈਗੀ ਜੇਰ ਜੂਰ ਪੈ ਗਈ, ਵੱਛੀ ਨੇ ਥੱਲੋਂ ਇੰਨੀ ਕੁ ਹੋਰ ਬਣ ਜਾਣਾ ਦੇ ਡਾਕਟਰ ਮਗਰੋਂ ਲੇਵਾ ਲੂਵਾ।
ਲੇਵੇ ਦੀ ਫਿਟਿੰਗ ਚੈੱਕ ਕਰ, ਕਮਾਲ ਦੀ ਆ।
ਬਾਕੀ ਡਾਕਟਰ ਬਹੁਤ ਨਜਾਇਜ਼ ਚੰਗਾ ਲੇਵਾ ਤੇ ਬਾਕੀ ਪੂਰਾ ਫਿੱਟ ਲੇਵਾ, ਕਿੰਨਾ ਕਹਦੇ ਓਨਾ ਲੇਵਾ ਵੱਛੀ ਥੱਲੇ।
ਸਹੀ ਗੱਲ ਆ ਬਾਈ, ਕਿਆ
ਮੰਨ ਕੇ ਚੱਲ ਬਾਕੀ ਡਾਕਟਰ ਵੱਛੀ ਐ ਨਹੀਂ ਕੋਈ ਡਾਕਟਰ ਤੀਜਾ ਸੂਆ ਗਈ, ਪਿਓਰ ਦੂਜਾ ਸੂਆ, ਜਵਾਨੀ ਚ ਆ ਪੂਰੀ ਵੱਛੀ ਫੁੱਲ।
ਸਹੀ ਆ ਬਾਈ।
ਬਾਕੀ ਫੇਸ ਫੂਸ ਵੱਛੀ ਦਾ ਕਿੰਨਾ ਕਹਦੇ ਓਨਾ ਚੰਗਾ ਆ। ਬਾਕੀ ਡਾਕਟਰ ਐ ਨਹੀਂ ਕੋਈ ਮੋਟੇ ਜਿਹੇ ਪਿੰਡੇ ਦੀ ਹੈਗੀ, ਪੂਰੀ ਬਰੀਕੀ ਚ ਪਈ ਆ ਵੱਛੀ।
ਸਹੀ ਆ।
ਥੋੜੀ ਜਰਸੀ ਮੈਕਸੀ ਜੀ ਹੈਗੀ, ਮਨੇ ਗਰਮੀਆਂ ਦਾ ਤੋਹਫਾ ਹੀ ਇੱਕ ਤਰ੍ਹਾਂ ਦਾ।
ਤੋਹਫਾ ਹੀ ਆ।
ਬਾਕੀ ਲੇਵੇ ਦੀ ਫਿਟਿੰਗ ਦਿਖਾ ਦੇ ਕਿੰਨੀ ਚੰਗੀ ਹੈਗੀ।
ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਲੈ।
ਪੰਡ ਵਾਲਾ ਅਡਰ ਤਿਆਰ ਕਰਿਆ ਡਾਕਟਰ, ਫਾੜੀ ਵਾਲਾ ਅਡਰ ਹੈਗਾ। ਤੇ ਮਾੜੀਆਂ ਮੋਟੀਆਂ ਭਲਾਂ ਵੱਛੀ ਦੇ।
ਸਹੀ ਗੱਲ।
ਮੰਨ ਕੇ ਥਣ ਥੁਣ ਦਿਖਾ ਦੇ ਕਿੰਨਾ ਚੰਗਾ ਲੱਗਿਆ ਵੱਛੀ।
ਬੜਾ ਕਮਾਲ ਦਾ ਹਨਾ।
ਬਾਕੀ ਡਾਕਟਰ ਪੂਰਾ ਮੁੱਠੀ ਵਾਲਾ ਥਣ ਹੈਗਾ, ਦੇਖ ਢਿੱਲਾਂ ਢੁੱਲਾਂ ਪਈਆਂ ਹੈਗੀਆਂ। ਮੰਨ ਕੇ ਚੱਲ ਕੇ ਵੱਛੀ ਦੀ ਜੇਰ ਜੂਰ ਪੈ ਗਈ, ਵੱਛੀ ਨੇ ਹੋਰ ਹੀ ਨਿਖਰ ਆਉਣਾ ਥੱਲੋਂ ਦਾ। ਬਾਕੀ ਡਾਕਟਰ ਥਣ ਵੀ ਇੰਨਾ ਕੁ ਚੰਗਾ ਚੁਬਾਈ ਵਾਲਾ।
ਇੱਕ ਨੰਬਰ ਥਣ।
ਦੇਖੀ ਮੁੱਠੀ ਵਾਲਾ ਥਣ ਲੱਗਿਆ ਵੱਛੀ ਦੇ। ਲੈ।
ਜਮਾ ਮੁੱਠੀ ਵਾਲਾ ਥਣ ਹੈ ਕਿ ਨਹੀਂ?
ਲੈ ਨਾ ਕੋਈ ਛੋਟਾ ਹੈ ਥਣ, ਪੂਰਾ ਫੁੱਲ ਮੁੱਠੀ ਵਾਲਾ।
ਪੂਰਾ ਮੁੱਠੀ ਵਾਲਾ ਥਣ। ਬੱਚਾ ਕੀ ਦੇਤਾ ਬਾਈ?
ਡਾਕਟਰ ਦੇ ਵੱਛਾ ਗਈ ਗੱਲ ਕਰ। ਬਾਕੀ ਡਾਕਟਰ ਤਾਹਾਂ ਤੋਂ ਦਿਖਾ ਦੇ ਵੱਛੀ ਪੱਧਰ ਪੁੱਧਰ, ਲੰਬੀ ਲੁੰਬੀ। ਐ ਡਾਕਟਰ ਕੱਲਾ ਮੂਹਰੇ ਲੇਵਾ ਮਗਰ ਹੈਗਾ, ਮੰਨ ਕੇ ਮੂੰਹ ਨੂੰ ਵੀ ਧੜਾਂ ਚਾੜੀਆਂ ਪਈਆਂ ਲੇਵੇ ਵਾਲੀਆਂ ਵੱਛੀ ਦੀਆਂ।
ਸਹੀ ਗੱਲ ਆ ਬਾਈ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ ਬਾਈ?
ਹਾਂ ਬਈ।
ਤੇ ਚਵਾਈ ਵੈਸੇ ਕਿਵੇਂ ਆ?
ਚਵਾਈ ਡਾਕਟਰ ਇੰਨੀ ਚੰਗੀ ਹੈਗੀ।
ਠੀਕ ਆ।
ਤੇ ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਤੇ ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਵੱਛੀ, ਡਾਕਟਰ ਕੋਈ ਸੂਆ ਤਾਂ ਵੱਛੀ ਨੇ ਮੰਨਿਆ ਹੀ ਨਹੀਂਗਾ।
ਸਹੀ ਆ।
ਹਾਂ।
ਤੋਰਾ ਦੇਖੋ, ਬਰੀਡ ਇੱਕ ਨੰਬਰ ਆ, ਉੱਤੋਂ ਪੱਧਰ ਬਰੀਕੀ ਚ ਬਹੁਤ।
ਬਰੀਕੀ ਆ ਡਾਕਟਰ, ਮੰਨ ਕੇ ਚੱਲ ਐ ਨਹੀਂ ਕੋਈ ਮੋਟੇ ਪਿੰਡੇ ਦੁੱਪੜ ਜੀ ਵਹਿੜ ਹੈਗੀ। ਦੁੱਧ ਵਾਲਾ ਡਾਕਟਰ, ਜੇ ਸੇਵਾ ਵਾਲੇ ਬੰਦੇ ਕੋਲੇ ਵਗ ਗਈ ਕਿਵੇਂ, ਉਹ ਕਹਿੰਦੇ 22-23 ਕਿਲੋ ਦੁੱਧ ਪਲੂਣ ਦਾ ਚੋਇਆ ਵਾਗਾ।
ਠੀਕ ਆ।
ਮੰਨ ਕੇ ਚੱਲ ਬਾਹਲਾ ਨਹੀਂ ਡਾਕਟਰ, 24-25 ਕਿਲੋ ਦੁੱਧ ਪਾ ਦੂਗੀ। ਬਾਕੀ ਅਗਲੇ ਦੀ ਸੇਵਾ ਕੀ ਵੀ 24 ਚੋਲੂਗਾ, 25 ਚੋਲੂਗਾ।
ਸਹੀ ਆ ਬਾਈ।
ਹਾਂ, ਆਪਣੀ ਲਿਆਂਦੀ ਵੀ ਹੁੰਦੀ ਆ ਡਾਕਟਰ, ਕੋਈ ਪਸ਼ੂ ਆਪਣਾ ਘਰ ਦਾ ਨਹੀਂ ਹੁੰਦਾ।
ਸਹੀ ਗੱਲ ਆ ਬਾਈ।
ਬਾਈ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੇ ਬੱਚੀ ਦਾ ਕਿੰਨਾ ਚੰਗਾ।
ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਚਮਕ ਫੁੱਲ ਆ ਤੇ ਦੁੱਧ ਵਾਲਾ ਪੀਸ ਆ, ਬਰੀਕੀ ਚ ਬਾਈ ਦੀ ਗੱਲ ਸਹੀ ਆ ਬਹੁਤ।
ਹਾਂ, ਜਵਾਨੀ ਕਰਕੇ ਭੱਜਦੀ ਆ ਡਾਕਟਰ ਬੱਚੀ। ਦੇਖ ਲਾ।
ਕਿਆ ਬਾਤਾਂ ਬਾਈ, ਲੈ ਪੰਡ ਵਾਲਾ ਲੇਵਾ ਲੱਗਿਆ ਕਰਮਾਂ ਨੂੰ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਕਿਆ ਬਾਤ ਆ। ਲੈ।
ਰਲਣ ਨਹੀਂ ਦਿੰਦੀ ਡਾਕਟਰ ਨਾ, ਸੂਈ ਵੀ ਆ ਤਾਜੀ।
ਸਹੀ ਗੱਲ ਆ ਬਾਈ।
ਹਾਂ।
ਜਮਾ ਜਵਾਨੀ ਚ ਬਾਈ ਦੀ ਗੱਲ ਸਹੀ ਆ, ਨਾਲ ਨਹੀਂ ਰਲਣ ਦਿੰਦੀ।
ਦੇ ਡਾਕਟਰ ਬੱਚੀ ਅੰਗ ਆ ਕੋਈ ਐ ਡਾਕਟਰ ਦੂਜਾ ਸੂਆ ਗਈ, ਪਿਓਰ ਦੂਜਾ ਸੂਆ ਐ ਨਹੀਂ ਤੀਜਾ ਕਹਿ ਦੂ ਕੋਈ ਚੌਥਾ ਕਹਿ ਦੂਗਾ। ਇਹ ਆਪਾਂ ਦੰਦਾਂ 'ਚ ਵੀ ਚੈੱਕ ਕਰੀ ਭਾਈ, ਦੰਦਾਂ 'ਚ ਹੋਵੇ। ਅਗਲੇ ਸੀਲ ਠੰਡੀ ਐਨੀ ਗਈ ਲੈ।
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 ਜਿਵੇਂ ਮਰਜ਼ੀ
ਕਹਿਣਾ ਕਰਨਾ ਕੁਛ ਹੀ ਨਹੀਂ ਕਰਮ ਵਾਲੀ ਨੇ।
ਜਿੱਥੇ ਮਰਜ਼ੀ ਖੜਾ ਕੇ ਬਹਿ ਜਾ।
ਤਾਂ ਤੋਂ ਦਿਖਾ ਡਾਕਟਰ, ਪੱਧਰ ਪੁੱਧਰ ਕੱਦ ਕੁੱਦ ਦਿਖਾ ਦੇ ਬੱਚੀ ਦਾ।
ਸਹੀ ਗੱਲ ਆ।
ਬਾਕੀ ਡਾਕਟਰ ਦੇਖਾ ਬਰੀਕੀ ਦੇ ਕਿੰਨੀ ਆ ਬੱਚੀ ਦੇ।
ਮੈਂ ਕਹਿੰਦਾ
ਕਾਗਜ਼ ਵਰਗਾ ਪਿੰਡਾ ਪਿਆ ਡਾਕਟਰ ਬੱਚੀ ਦਾ।
ਸਹੀ ਆ, ਕਾਗਜ਼ ਵਰਗਾ ਪਿੰਡਾ, ਲੇਵਾ ਦੇਖੋ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਦੁੱਧ ਵਾਲਾ ਪੀਸ।
ਦੁੱਧ ਵਾਲਾ ਪੀਸ ਆ ਡਾਕਟਰ। ਮੰਨ ਕੇ ਡਾਕਟਰ ਫੈਟ ਵਾਲਾ ਦੁੱਧ ਪਾਉਣਾ ਹੈਗਾ।
ਸਹੀ ਆ।
ਐ ਨਹੀਂ ਆ ਮੰਨ ਕੇ ਚੱਲ। ਤੇ ਬਾਕੀ ਨਾ ਗਰਮੀ ਮੰਨਣੀ ਹੈਗੀ।
ਸਹੀ ਆ।
ਹਾਂ।
ਫੈਟ ਫੂਟ ਫੁੱਲ ਆਊਗਾ ਨਹੀਂ?
ਬਾਕੀ ਲੇਵਾ ਵਾਲਾ ਨਹੀਂ ਆਏਗਾ ਦਾ ਯਾਰ।
ਲੇਵਾ ਬੜਾ ਚੰਗਾ, ਲੈ ਦੋਨੇ ਤਿੰਨੇ ਪਾਸੋਂ ਲੇਵਾ ਦਿਖਾ।
ਐ ਡਾਕਟਰ ਕੱਲਾ ਮਗਰ ਲੇਵਾ, ਮੂਹਰੇ ਲੇਵਾ ਗਾ, ਚਾਰੇ ਪਾਸਿਆਂ ਧੜਾਂ ਚੜੀਆਂ ਪਈਆਂ ਲੇਵਾ ਡਾਕਟਰ।
ਚਾਰੇ ਪਾਸੇ ਨੂੰ ਲੈ।
ਦੇਖ ਲੈ ਥਣ ਥੁਣ ਬੱਚੀ ਦਾ ਲੱਗਿਆ ਹੋਇਆ ਕਿੰਨਾ ਚੰਗਾ।
ਮੁੱਠੀ ਵਾਲਾ ਥਣ ਕੱਲਾ।
ਬਾਕੀ ਤਾਹਾਂ ਤੋਂ ਚੌੜੀ ਚਾਈ ਡਾਕਟਰ, ਤਾਹਾਂ ਤੋਂ ਪੱਧਰ ਪੁੱਧਰ ਕਿੰਨੀ ਕਹਦੇ ਬੈੜ ਓਨੀ ਹੈਗੀ।
ਓਨੀ ਚੰਗੀ ਆ ਕਿ ਨਹੀਂ ਬਾਈ? ਲੈ ਬਾਕੀ ਕੋਈ ਚੱਕਰ ਨਹੀਂ।
ਧਾਰਾਂ ਆਪਾਂ ਡਾਕਟਰ ਲੈ ਮਾਰ ਕੇ ਦਿਖਾ ਦਿੰਨੇ ਆਗੇ, ਕੋਈ ਚੱਕਰ ਨਹੀਂ, ਭਾਵੇਂ ਆਈਂ ਬਹਿ ਜਾ ਡਾਕਟਰ, ਕਹਿਣਾ ਇਹਨੇ ਕੁਛ ਵੀ ਨਹੀਂ ਹਾਂ, ਦੇਖ ਲੈ ਡਾਕਟਰ।
ਕਹਿਣਾ ਕੁਛ ਨਹੀਂ ਹੈ ਨਾ। ਲੈ ਚਵਾਈ ਦੇਖੋ, ਚੋਣ ਬੜਾ ਚੰਗਾ ਨਾ ਬਾਈ।
ਕੁੱਤੀਆਂ ਪਾੜਦੇ ਆ ਡਾਕਟਰ ਥੱਲੇ ਨੂੰ ਜੇ ਕੱਚੇ ਥਾਂ ਤੇ ਹੋਵੇ।
ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਾਈ?
ਖੜਕਾ ਡਾਕਟਰ ਦੇਖ ਲੈ, ਬੌਲਾ ਜਮਾ ਖੱਟਾ ਖੱਟਾ।
ਜਮਾ ਬੌਲਾ ਬਾਈ ਜਮਾ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਕਿਆ ਬਾਤ ਆ।
ਕਿੰਨੇ ਕੁ ਧਾਰਾਂ ਮਾਰਿਆ ਡਾਕਟਰ, ਦੁੱਧ ਲਾ ਤੁਰ ਪਿਆ।
ਮੈਂ ਕਹਿੰਦਾ ਕਿਆ ਬਾਤਾਂ ਨਹੀਂ
ਜੀ ਲਾਇਆ ਡਾਕਟਰ, ਚੋਈ ਚੱਲ, ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾਈ ਨਹੀਂ ਵੈੜ ਆਪਾਂ। ਦੇਖ ਲੈ ਬਾਕੀ ਡਾਕਟਰ ਥਣ ਥੁਣ ਦਿਖਾਇਆ ਡਾਕਟਰ ਕਿੰਨਾ ਚੰਗਾ ਲਾ।
ਕਿਆ ਬਾਤ।
ਬਾਕੀ ਡਾਕਟਰ ਲੇਵੇ ਨਾੜਾਂ ਦੇ ਬਰੀਕ ਬਰੀਕ ਨਾੜਾਂ, ਲੇਵਾ ਪਰੋਇਆ ਪਿਆ ਜਮਾ ਬੱਚੀ ਦਾ।
ਨਾੜ ਵੀ ਦੇਖ।
ਮੂਹਰ ਨੂੰ ਦੇਖ ਡਾਕਟਰ, ਲੇਵਾ ਦੇਖ ਲੈ, ਡੇਢ ਗੱਠ ਮੂਹਰ ਮਿਲਕ ਵੇਨਸ ਦੇਖ ਲੈ। ਬਾਕੀ ਡਾਕਟਰ ਮਗਰ ਮੂੰਹ ਦਾ, ਮਗਰ ਮੂਗਰ ਵੀ ਨਾੜਾਂ ਦੇਖ ਲੈ ਡਾਕਟਰ, ਲੇਵੇ ਦੇ ਬਰੀਕ ਬਰੀਕ। ਹਾਂ ਦੇਖ।
ਸਹੀ ਆ ਬਈ ਲੈ।
ਡਾਕਟਰ ਨਾ ਪੰਗਾ ਡਾਕਟਰ ਮੰਨ ਕੇ ਚੱਲ
ਮੁੱਲ ਕੀ ਆ ਬਈ ਜਾਇਜ਼ ਜਰਾ?
ਮੁੱਲ ਡਾਕਟਰ ਹੁੰਦਾ ਫੋਨ ਤੇ ਕਰਦੇ ਹੁੰਦੇ ਹੈਗੇ, ਅੱਜ ਵੀਡੀਓ ਜੀ ਕਰਦੇ ਆ ਡਾਕਟਰ, 70,000 ਦੀ ਵੱਛੀ ਦੇਵਾਂਗੇ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ 70,000।
ਕੋਈ ਡਾਕਟਰ ਆ ਭਾਅ ਕੋਈ ਦਿੰਦਾ ਨਹੀਂ ਪਸ਼ੂ।
ਨਹੀਂ ਮਿਲਦਾ ਬਾਈ।
ਬਾਕੀ ਡਾਕਟਰ ਵੱਛੀ ਆਂਗਾ ਤਾਜੀ ਸੂਈ ਆ, ਮਗਰ ਮੂਹਰ ਦਾ ਲੇਵਾ ਪੂਰਾ। ਪਰ ਡਾਕਟਰ ਇਹ ਘਾਟਾ ਵਾਧਾ ਨਹੀਂ ਹੋਣਾ।
ਠੀਕ ਆ।
ਕੋਈ ਕਹਦੇ 65 ਲੈ ਲਾ, 66 ਲੈ ਲਾ, ਉਵੇਂ ਦੇਣੀ ਨਹੀਂ, ਕਿਹਨੂੰ ਪੁੱਗਦੀ ਬਈ ਉਹੀ ਫੋਨ ਲਾਵੇ।
ਠੀਕ ਆ ਬਾਈ।
ਹਾਂ, ਐਵੇਂ ਆਪਾਂ ਕਹੀਏ ਵੀ 65 ਲੈ ਲਾ, 66 ਲੈ ਲਾ।
ਹਾਂਜੀ।
ਬਾ ਵੀਡੀਓ ਚ ਓਨਾ ਕੁ ਮੁੱਲ ਕਰਿਆ ਗਿਆ ਬਈ ਕਿੰਨੇ ਕੁ ਲੈਣੇ ਆ ਰੁਪਏ।
ਜਾਇਜ਼ ਰੱਖਿਆ ਬਾਈ ਨੇ ਪਹਿਲਾਂ ਹੀ ਮੁੱਲ।
ਜਿਹੜਾ ਮਾੜਾ ਮੋਟਾ ਮਾਣ ਤਾਣ ਉਹਦਾ ਕਰਨਾ ਹੀ ਕਰਨਾ ਆ। ਹਾਂ, ਐਵੇਂ ਕੋਈ ਬਾਹਲਾ ਫਰਕ ਨਹੀਂ ਬਣਾ ਡਾਕਟਰ ਚ।
ਸਹੀ। ਸਹੀ ਆ ਬਾਈ, ਉਹ ਵਹਿੜ ਚੰਗੀ ਆ ਨਾ ਬਾਈ।
ਬਾਕੀ ਡਾਕਟਰ ਜਵਾਨੀ 'ਚ ਵੱਛੀ ਆ ਨਾ, ਕੋਈ ਐ ਨਹੀਂ ਪੱਕ ਪਾਉਣਾ ਵੱਛੀ 'ਚ।
ਸਹੀ ਆ।
ਦੂਜਾ ਸੂਆ ਵੱਛੀ ਆ, ਤਾਹਾਂ ਤੋਂ ਆ ਪੂਰੀ ਜਾਤ ਨਸਲ ਵਾਲੀ ਵੱਛੀ ਹੈਗੀ। ਇਹ ਜੇ ਡਾਕਟਰ ਵਹਿੜਾਂ ਦਾ ਮੁੱਲ ਬਾਹਲਾ ਨੀ, ਲੋਕ 75 80 80 ਕਰੀ ਜਾਂਦੇ ਹੈਗੇ। ਬਾਕੀ ਲੇਵਾ ਲੂਵਾ ਦੇਖ ਲੈ ਵੱਛੀ ਦਾ ਕਿੰਨਾ ਹੈਗਾ।
ਸਹੀ ਗੱਲ ਆ ਬਾਈ, ਤੇ ਮੁੱਲ ਵੀ ਬਾਈ ਨੇ ਬਾਈ ਜਮਾ ਜਾਇਜ਼ ਰੱਖਿਆ।
ਤੂੰ ਆਪ ਹੀ ਦੇ ਡਾਕਟਰ ਇੰਨੇ ਰੁਪਏ 70 ਹੁਣ ਆਪਾਂ ਕਰਿਆ ਹੈਗਾ, ਮੰਨ ਕੇ 75 80 ਮੁੱਲ ਕਰਨਾ ਜੇ ਹੋਰ ਬੰਦੇ ਕੋਲੇ ਹੋਣੀ ਸੀ।
ਸਹੀ ਗੱਲ ਆ ਬਾਈ।
ਆਪਾਂ ਨੂੰ ਤਾਂ ਐਵੇਂ ਆਉਂਦੇ ਪਸ਼ੂ ਵਿਕੀ ਜਾਣ।
ਸਹੀ ਆ ਬਾਈ, ਧੰਨਵਾਦ।